ਹੁਣੇ ਹੁਣੇ ਮੌਸਮ ਵਿਭਾਗ ਦੇ ਵੱਲੋਂ ਇੱਕ ਹੋਰ ਵੱਡੀ ਅਪਡੇਟ ਸਾਂਝੀ ਕਰ ਦਿੱਤੀ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਆਵੇਗੀ। ਪੰਜਾਬ ਦੇ ਵਿੱਚ ਮੁੜ ਤੋਂ ਗਰਮ ਹਵਾਵਾਂ ਚੱਲਣ ਸੰਬੰਧੀ ਭਵਿੱਖਬਾਣੀ ਵੀ ਕੀਤੀ ਗਈ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਕਿਹਾ ਕਿ ਪੱਛਮੀ ਚੱਕਰਵਾਤ ਦੇ ਚੱਲਦਿਆਂ ਜਿੱਥੇ ਬਾਰਿਸ਼ ਵਰਗਾ ਮੌਸਮ ਬਣਿਆ ਹੋਇਆ ਸੀ, ਉਸ ਦੇ ਨਾਲ ਹੀ ਟੈਂਪਰੇਚਰ ਵੀ ਹੇਠਾਂ ਡਿੱਗੇ ਨੇ, ਪਰ ਹੁਣ ਮੁੜ ਤੋਂ 16 ਅਪ੍ਰੈਲ ਤੋਂ ਲੈ ਕੇ 18 ਅਪ੍ਰੈਲ ਤੱਕ ਸੂਬੇ ਦੇ ਵਿੱਚ ਗਰਮੀ ਪਵੇਗੀ, ਗਰਮ ਹਵਾਵਾਂ ਚੱਲਣਗੀਆਂ, ਇਸ ਦੇ ਨਾਲ ਟੈਂਪਰੇਚਰ ਹੋਰ ਵੀ ਵੱਧ ਸਕਦੇ ਨੇ ਅਤੇ ਉਹਨਾਂ ਕਿਹਾ ਕਿ 19 ਤੇ 20 ਨੂੰ ਬੱਦਲਵਾਈ ਵੀ ਹੋ ਸਕਦੀ ਹੈ। ਆਓ ਸੁਣਦੇ ਹਾਂ।
ਮੈਮ, ਜਿਵੇਂ ਕਿ ਪਿਛਲੇ ਕੁਝ ਦਿਨਾਂ 'ਚ ਮੌਸਮ ਦੇਖਣ ਨੂੰ ਮਿਲਿਆ ਸੀ ਕਿ ਟੈਂਪਰੇਚਰ ਕੁਝ ਘਟੇ ਸੀਗੇ, ਸੋ ਹੁਣ ਮੌਜੂਦਾ ਹਾਲਾਤ ਕੀ ਹੈਗੇ ਨੇ? ਸੋ ਆਉਣ ਵਾਲੇ ਦਿਨਾਂ 'ਚ ਕੀ ਲੱਗਦਾ ਕਿ ਗਰਮੀ ਤੋਂ ਕੁਝ ਰਾਹਤ ਮਿਲੂਗੀ ਜਾਂ ਇਸੇ ਤਰ੍ਹਾਂ ਟੈਂਪਰੇਚਰ ਫੇਰ ਹੋਰ ਗਰਮੀ ਵਧੇਗੀ ਜੀ?
ਹਾਂਜੀ, ਜਿਸ ਤਰ੍ਹਾਂ ਆਪਾਂ ਦੇਖਿਆ ਕਿ ਪਿਛਲੇ ਹਫਤੇ ਜਿਹੜਾ ਟੈਂਪਰੇਚਰਸ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ, ਈਵਨ ਜਿਹੜਾ ਟੈਂਪਰੇਚਰ ਹੈ 40 ਡਿਗਰੀ ਤੱਕ ਵੀ ਪਹੁੰਚ ਗਿਆ ਸੀਗਾ ਜਿਹੜਾ ਪਿਛਲੇ ਹਫਤੇ ਦੇ ਵਿੱਚ, ਜਿਹੜਾ ਆਪਾਂ ਦਿਨ ਦਾ ਤਾਪਮਾਨ ਕਹੀਏ। ਰਾਤ ਦਾ ਤਾਪਮਾਨ ਵੀ ਜਿਹੜਾ ਹੈਗਾ ਉਹ ਵੀ 22-23 ਦੇ ਨੀਅਰ ਅਬਾਊਟ ਚੱਲ ਰਿਹਾ ਸੀਗਾ। ਦੋਨੋਂ ਹੀ ਟੈਂਪਰੇਚਰਸ ਜਿਹੜੇ ਸੀ ਨਾਰਮਲ ਤੋਂ ਜ਼ਿਆਦਾ ਚੱਲ ਰਹੇ ਸੀ। ਪਰ ਪਿੱਛੇ ਜੇ ਜਿਵੇਂ ਇੱਕ ਲਾਈਟ ਜਿਹਾ ਸਿਸਟਮ ਡਿਵੈਲਪ ਹੋਇਆ, ਜਿਹਦੇ ਨਾਲ ਕਿ ਬਾਰਿਸ਼ ਤਾਂ ਨਹੀਂ ਹੋਈ ਪਰ ਥੋੜ੍ਹੀ ਬਹੁਤੀ ਬੱਦਲਵਾਈ ਰਹੀ ਹੈ ਔਰ ਹਵਾ ਵੀ ਚੱਲਦੀ ਰਹੀ ਹੈ। ਹਵਾ ਜਿਹੜੀ ਹੈ ਉਹ ਵੀ ਨਾਰਮਲ ਤੋਂ ਜ਼ਿਆਦਾ ਉਹਦੀ ਸਪੀਡ ਰਹੀ ਹੈ, ਇਸ ਕਰਕੇ ਟੈਂਪਰੇਚਰਸ ਦੇ ਵਿੱਚ ਫੋਲ ਦੇਖਿਆ ਗਿਆ। ਸੋ ਹੁਣ 2 ਡਿਗਰੀ ਜਿਹੜਾ ਦਿਨ ਦਾ ਤਾਪਮਾਨ ਹੈ ਉਹ ਫੋਲ ਹੋਇਆ ਤੇ ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਤਾਪਮਾਨ ਹੈ ਉਹ ਵੀ 2 ਡਿਗਰੀ ਫੋਲ ਹੋਇਆ, ਜਿਹੜਾ ਮਤਲਬ ਪਹਿਲਾਂ ਜਿਹੜਾ ਚੱਲ ਰਿਹਾ ਸੀ। ਪਰ ਹਾਲੇ ਵੀ ਜਿਹੜੇ ਇਹ ਟੈਂਪਰੇਚਰਸ ਨੇ ਨਾਰਮਲ ਨਾਲੋਂ ਜ਼ਿਆਦਾ ਹੀ ਚੱਲ ਰਹੇ ਨੇ। ਪਰ ਜਿਵੇਂ ਕਿ ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਹਾਲੇ ਕੋਈ ਸਿਸਟਮ ਜ਼ਿਆਦਾ ਅਪਰੋਚ ਨਹੀਂ ਕਰ ਰਿਹਾ ਤੇ ਜਿਹੜੇ ਟੈਂਪਰੇਚਰਸ ਨੇ ਉਹ ਵਧਣ ਦੀ ਹੋਈ ਸੰਭਾਵਨਾ ਨਜ਼ਰ ਆ ਰਹੀ ਹੈ। ਸੋ IMD ਵੱਲੋਂ ਵੀ ਜਿਹੜੀ ਸਾਨੂੰ ਲੇਟੈਸਟ ਫੋਰਕਾਸਟ ਮਿਲੀ ਹੈ ਉਹਦੇ ਵਿੱਚ ਜਿਵੇਂ 16, 17, 18 ਨੂੰ, ਮਤਲਬ ਪਹਿਲਾਂ 16 ਨੂੰ ਕੁਝ ਡਿਸਟ੍ਰਿਕਟਸ ਦੇ ਵਿੱਚ ਹੀਟ ਵੇਵ ਦੀ ਚਾਂਸਸ ਨੇ, ਫਿਰ 17, 18 ਨੂੰ ਆਲਮੋਸਟ ਸਾਰੇ ਪੰਜਾਬ ਦੇ ਵਿੱਚ ਜਿਹੜੀ ਹੀਟ ਵੇਵ ਹੈ ਉਹ ਪਰਸਿਸਟ ਕਰ ਸਕਦੀ ਹੈ। ਸੋ ਜਿਸ ਤਰ੍ਹਾਂ ਕਿ ਹੀਟ ਵੇਵ ਦੇ ਹੈਗੇ ਆ ਤਾਂ ਫਿਰ ਜਿਹੜੇ ਟੈਂਪਰੇਚਰਸ ਨੇ ਉਹ 4 to 5 degrees ਜਿਹੜੇ ਨਾਰਮਲ ਤੋਂ ਜ਼ਿਆਦਾ ਰਹਿਣਗੇ। ਸੋ ਉਸ ਤੋਂ ਬਾਅਦ 19, 20 ਨੂੰ ਕੁਛ ਚੇਂਜਸ ਦੀ ਸੰਭਾਵਨਾ ਨਜ਼ਰ ਆ ਰਹੀ ਹੈ, ਜਿਹਦੇ ਮੱਦੇਨਜ਼ਰ ਕਿ ਆਪਾਂ ਨੂੰ ਬੱਦਲਵਾਈ ਜਿਹੜੀ ਹੈ ਉਹ ਹੋ ਸਕਦੀ ਹੈ ਤੇ ਉਦੋਂ ਫਿਰ ਟੈਂਪਰੇਚਰਸ ਦੇ ਵਿੱਚ ਥੋੜ੍ਹਾ ਫਾਲ ਨਜ਼ਰ ਆਵੇਗਾ। ਪਰ ਆਹ ਜਿਹੜੇ 2-3 ਦਿਨ ਨੇ ਉਹਨਾਂ ਦੇ ਵਿੱਚ IMD ਵੱਲੋਂ ਹੀਟ ਵੇਵ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ। ਤੇ ਆਮ ਲੋਕਾਂ ਨੂੰ ਇਹੀ ਧਿਆਨ ਰੱਖਣਾ ਚਾਹੀਦਾ ਹੈਗਾ ਕਿ ਹੀਟ ਵੇਵ ਤੋਂ ਆਪਾਂ ਕਿਸ ਤਰ੍ਹਾਂ ਆਪਣਾ ਬਚਾਅ ਕਰਨਾ। ਤਾਂ ਜਿਸ ਤਰ੍ਹਾਂ ਆਪਾਂ ਲਿਕੁਇਡ ਜਿਹੜਾ ਉਹਨੂੰ ਲਗਾਤਾਰ ਉਹ ਆਪਣਾ ਲੈਂਦੇ ਰਹਿਣ ਤਾਂ ਕਿ ਜਿਹੜੀ ਡੀਹਾਈਡਰੇਸ਼ਨ ਤੋਂ ਬਚਾਅ ਹੋ ਸਕੇ। ਔਰ ਬਹੁਤ ਜ਼ਿਆਦਾ ਜਿਹੜੀ ਧਿਆਨ ਰੱਖਣ ਵਾਲੀ ਗੱਲ ਹੈ ਕਿ ਜਿਵੇਂ ਕਣਕ ਦੀ ਹੁਣ ਜਿਹੜੀ ਪੱਕ ਚੁੱਕੀ ਕਣਕ ਹੈ ਉਹਨੂੰ ਮਤਲਬ ਕਈ ਵਾਰੀ ਅੱਗ ਲੱਗਣ ਦੀਆਂ ਸੰਭਾਵਨਾ ਵੱਧ ਜਾਂਦੀਆਂ ਨੇ, ਕਿਉਂਕਿ ਜਿਵੇਂ ਹੀਟ ਵੇਵ ਦੀ ਪ੍ਰੈਡਿਕਸ਼ਨ ਹੈ ਤਾਂ ਟੈਂਪਰੇਚਰ ਨੈਚੁਰਲੀ ਬਹੁਤ ਰਾਈਜ਼ ਕਰੂਗਾ ਤੇ ਉਦੋਂ ਫਿਰ ਜਿਹੜੀ ਪੱਕੀ ਹੋਈ ਕਣਕ ਹੈ ਜਾਂ ਜਿਹੜੀ ਕਣਕ ਦੇ ਨਾੜ ਨੂੰ ਕਿਸਾਨ ਵੀਰ ਅੱਗ ਕਿਤੇ ਲਾ ਦਿੰਦੇ ਆ, ਤਾਂ ਕਿਉਂਕਿ ਉਹਨਾਂ ਨੇ ਅਗਲੀ ਫਸਲ ਲਈ ਆਪਣਾ ਖੇਤ ਖਾਲੀ ਕਰਨਾ ਹੁੰਦਾ, ਤਾਂ ਉਹ ਚੀਜ਼ਾਂ ਨੂੰ ਜ਼ਰੂਰ ਮਤਲਬ ਤੋਂ ਗੁਰੇਜ਼ ਕਰਨ, ਕਿਉਂਕਿ ਜਿਵੇਂ ਟੈਂਪਰੇਚਰਸ ਜ਼ਿਆਦਾ ਹੋਣਗੇ, ਹੀਟ ਵੇਵ ਹੋਏਗੀ, ਤੇ ਉੱਧਰੋਂ ਅੱਗ ਲੱਗਣ ਦੀ, ਅੱਗ ਨੂੰ ਵਧਣ ਦੀ ਸੰਭਾਵਨਾ ਜਿਹੜੀ ਉਹ ਵੱਧ ਜਾਂਦੀ ਹੈ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਵੀ ਕਿਤੇ ਵੀ ਜਿਹੜਾ ਮਤਲਬ ਨਾੜ ਹੈ ਜਿਹੜਾ ਕਣਕ ਦਾ, ਉਹਨੂੰ ਅੱਗ ਨਾ ਲਾਈ ਜਾਵੇ, ਸਗੋਂ ਉਹਨੂੰ ਖੇਤ 'ਚ ਹੀ ਵਾਹਿਆ ਜਾਵੇ ਤਾਂ ਕਿ ਜਿਹੜੀ ਆਪਾਂ ਅਗਲੀ ਫਸਲ ਹੈ ਉਹਨੂੰ ਉਹਦਾ ਫਾਇਦਾ ਲੈ ਸਕੀਏ।
ਸੋ ਦੱਸ ਦਈਏ ਕਿ ਅੱਤ ਦੀ ਗਰਮੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਚੱਲਦੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਵੇਵ ਨੂੰ ਲੈ ਕੇ ਵੀ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ।